ਪਿਛਲੇ ਹਫਤੇ ਵੀ ਮੀਂਹ ਪਿਆ ਤਾਂ ਮੇਰੇ ਹਸਬੈਂਡ ਦੀ ਫਰਮਾਇਸ਼ ਸੀ, ਕਹਿੰਦੇ ਚੂਰੀ ਨਹੀਂ ਬਣਾਈ। ਮੈਂ ਕਿਹਾ ਚਲੋ ਫਿਰ ਅੱਜ ਕਰ ਹੀ ਦੋ ਕੰਮ, ਚੂਰੀ ਤਾਂ ਖਾਣੀ ਹੈ। ਕਹਿੰਦੇ ਨਾ, ਮਾਂ ਦੀਆਂ ਪੱਕੀਆਂ ਬਥੇਰੇ ਚਿਰ ਖਾਧੀਆਂ, ਤੇਰੀਆਂ ਦਾ ਲੱਥਿਆ ਨਾ ਚਾਅ, ਭਲਾ ਜੀ ਮੈਨੂੰ ਤੇਰੀ ਸਹੁੰ, ਤੇਰੀਆਂ ਦਾ ਲੱਥਿਆ ਨਾ ਚਾਅ। ਅਸ਼ਕੇ ਇਹ ਹਾ, ਚੂਰੀ ਹੋ ਗਈ ਤਿਆਰ। ਇਹ ਦੇਖੋ, ਅੱਜ ਪਤਾ ਕੀ ਹੋਇਆ, ਮੌਸਮ ਇੰਨਾ ਸੋਹਣਾ ਹੈ, ਠੰਡਾ ਮੌਸਮ ਹੈ ਤੇ ਮੀਂਹ, ਖੂਬ ਮੀਂਹ ਪੈ ਕੇ ਹਟਿਆ ਤੇ ਹੁਣ ਇੰਨਾ ਪਲੇਜ਼ੈਂਟ ਹੋਇਆ ਵਾ, ਹਲਕੀ ਹਲਕੀ ਮਿੱਠੀ ਮਿੱਠੀ ਜਿਹੀ ਠੰਡ ਵੀ ਹੈ। ਤੇ ਮੇਰੇ ਹਸਬੈਂਡ ਨਾ ਕਹਿਣ ਲੱਗ ਗਏ ਕਿ ਬਈ ਅੱਜ ਨਾ ਚੂਰੀ ਖਵਾ ਦੇ। ਔਰ ਪਹਿਲਾਂ ਤਾਂ ਮੈਂ ਮਨਾ ਕਰਤਾ, ਮੈਂ ਕਿਹਾ ਕੌਣ ਬਣਾਏਗਾ ਹੁਣ, ਮੈਂ ਕਿਹਾ ਫੇਰ ਕਿਸੇ ਦਿਨ ਖਵਾਉਂਗੀ। ਪਰ ਕਹਿੰਦੇ ਮੌਸਮ ਅੱਜ ਹੈ। ਮੈਂ ਕਿਹਾ ਇੱਕ ਸ਼ਰਤ 'ਤੇ ਖਵਾਉਂਗੀ, ਜੇ ਮੇਰੀ ਵੀਡੀਓ ਬਣੇਗੀ ਚੂਰੀ ਦੀ। ਮੈਂ ਕਿਹਾ ਕਿਉਂ ਨਾ ਆਪਾਂ ਬਚਪਨ ਦੀ ਯਾਦਾਂ 'ਚ ਜਾਈਏ ਤੇ ਚੂਰੀ ਬਣਾਈਏ। ਤੇ ਮੈਂ ਨਾ ਆਟਾ ਆਪਣਾ ਮੱਕੀ ਦਾ ਆਲਰੇਡੀ ਬਣਾ ਕੇ, ਆਪਣਾ ਗੁੰਨ ਕੇ, ਮੱਥ ਕੇ ਰੱਖਿਆ ਹੋਇਆ ਕਿ ਵੀਡੀਓ ਲੰਬਾ ਨਾ ਹੋਏ। ਤੇ ਮੈਂ ਮੱਥ ਕੇ, ਮੈਂ ਕਿਹਾ ਥੋੜ੍ਹੀ ਦੇਰ ਰੈਸਟ ਹੋ ਲੇ, ਤੇ ਆ ਕੇ ਬਹਿ ਗਈ। ਮੈਂ ਕਿਹਾ ਚਲੋ ਹੁਣ ਮੈਂ ਕਿਚਨ 'ਚ ਜਾਂਦੀ ਹਾਂ ਤੇ ਮੱਕੀ ਦੀ ਰੋਟੀ ਬਣੇਗੀ ਤੇ ਨਾਲ ਗੁੜ ਵਾਲੀ ਚਾਹ, ਮੱਕੀ ਦੀ ਰੋਟੀ ਦੀ ਚੂਰੀ ਤੇ ਨਾਲ ਬਣਾਵਾਂਗੇ ਅਸੀਂ ਗੁੜ ਵਾਲੀ ਚਾਹ। ਪੂਰਾ ਸ਼ਾਮ ਦਾ ਅਸੀਂ ਮਜ਼ਾ ਲੈਣਾ ਹੈ। ਤੇ ਪਲੀਜ਼ ਤੁਸੀਂ ਦੇਖੋ, ਅੱਜ ਆਪਣੇ ਪੁਰਾਣੀ ਯਾਦਾਂ 'ਚ ਜਾਓ। ਤੁਹਾਡੀ ਮੰਮੀ, ਤੁਹਾਡੀ ਨਾਨੀ, ਦਾਦੀ ਵੀ ਤੁਹਾਨੂੰ ਬਣਾ ਕੇ ਖਾਂਦੀ ਹੋਏਗੀ। ਹੋਰ ਤਾਂ ਮੈਂ ਤਾਂ ਬਚਪਨ 'ਚ ਟਿਫਨ 'ਚ ਵੀ ਲੈ ਕੇ ਜਾਂਦੀ ਹੁੰਦੀ ਸੀ ਚੂਰੀ। ਤੇ ਅੱਜ ਮੈਂ ਮੱਕੀ ਦੇ ਆਟੇ ਦੀ ਰੋਟੀ ਤੇ ਨਾਲ ਚੂਰੀ, ਉਹਦੀ ਚੂਰੀ ਬਣੇਗੀ। ਹਾਂਜੀ, ਹੁਣ ਮੈਂ ਪਹੁੰਚ ਗਈ ਅੰਦਰ। ਤੇਜੀ ਕੀ ਕਿਚਨ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। Welcome to TEJI'S KITCHEN. ਤੇ ਮੈਂ ਆਟਾ ਨਾ ਥੋੜ੍ਹਾ, ਮੈਂ ਕਿਹਾ ਚਲੋ ਆਟੇ ਨੂੰ ਮੈਂ ਮੱਥ ਕੇ ਥੋੜ੍ਹਾ, ਮੈਂ ਕਿਹਾ ਬਾਹਰ ਬਹਿ ਗਈ ਸੀ। ਇਹ ਦੇਖੋ, ਆਟਾ ਮੇਰਾ ਮੱਕੀ ਦਾ ਬਿਲਕੁਲ ਰੈਡੀ ਹੈ। ਤੇ ਹੁਣ ਆਪਾਂ ਬਣਾਏਂਗੇ ਰੋਟੀਆਂ। ਤੇ ਹੁਣ ਮੈਂ ਬੇਲ ਕੇ ਬਣਾਉਂਗੀ। ਤੇ ਮੈਂ ਪਹਿਲਾਂ ਹੀ ਦੱਸ ਰਹੀ ਹਾਂ ਕਿ ਬਈ ਜੇ ਹੁਣ ਤੁਸੀਂ ਪੁੱਛੋਗੇ ਤੁਸੀਂ ਕਿਵੇਂ ਬੇਲੇ, ਕੀ ਪ੍ਰੋਸੈਸ ਹੈ, ਕਿਵੇਂ ਬਣਾਇਆ, ਤੇ ਮੈਂ ਆਲਰੇਡੀ ਮੱਕੀ ਦੀ ਪੂਰੀਆਂ ਦੀ ਵੀ recipe ਸ਼ੇਅਰ ਕੀਤੀ ਹੋਈ ਹੈ, ਮੱਕੀ ਦੇ ਆਟੇ ਦੀ ਮੇਥੀ ਵਾਲੀ ਵੀ, ਉਹ ਵਾਲੀ ਮੈਂ ਡਿਸਕ੍ਰਿਪਸ਼ਨ ਬਾਕਸ 'ਚ ਪਾ ਦਾਂਗੀ ਤੇ ਤੁਹਾਨੂੰ ਪਤਾ ਲੱਗ ਜਾਏਗਾ ਕਿ ਮੈਂ ਕਿਵੇਂ ਆਟਾ ਗੁੰਨਦੀ ਹਾਂ, ਤਾਂ ਕਰਕੇ ਉਹ ਬੇਲ ਕੇ ਕਿਵੇਂ ਕਿੰਨੀ ਸੋਹਣੀ ਰੋਟੀਆਂ ਬਣਦੀਆਂ, ਠੀਕ ਹੈ। ਤੇ ਹੁਣ ਆਪਾਂ ਆਪਣੇ ਬਚਪਨ ਦੀ ਯਾਦਾਂ 'ਚ ਜਾਏਂਗੇ, ਚੂਰੀ ਕੁੱਟਾਂਗੇ ਤੇ ਖਾਵਾਂਗੇ, ਨਾਲ ਗੁੜ ਵਾਲੀ ਚਾਹ ਪੀਏਂਗੇ। ਤੇ ਸਟੇ ਟਿਊਨਡ। ਤੇ ਹੁਣ ਚਲੋ join me how I am making my ਰੋਟੀਆਂ। ਇਹ ਮੱਕੀ ਦਾ ਸੁੱਕਾ ਆਟਾ, ਤੁਸੀਂ ਚਾਹੋ ਤਾਂ ਆਪਣਾ ਕਣਕ ਦਾ ਆਟਾ ਵੀ ਲੈ ਸਕਦੇ ਹੋ, ਹੈ ਨਾ, ਜਿਹੜਾ ਵੀ ਤੁਹਾਨੂੰ ਠੀਕ ਲੱਗਦਾ, ਪਰ ਮੈਂ ਮੱਕੀ ਦਾ ਹੀ ਲਿੱਤਾ ਹੋਇਆ। ਅੱਛੀ ਸੀ ਲੋਈ ਬਣਾ ਲਓ, ਦੇਖ ਲਓ, ਔਰ ਐਨ ਵਧੀਆ ਗੋਲ ਗੋਲ ਆਪਾਂ ਹੁਣ ਰੋਟੀ ਬੇਲेंगे। ਇਹ ਦੇਖੋ ਜੀ, ਇਹ 100% ਮੱਕੀ ਦਾ ਹੀ ਆਟਾ, ਇਸ 'ਚ ਮੈਂ ਕੋਈ ਕੁਝ ਮਿਕਸ ਨਹੀਂ ਕੀਤਾ ਹੋਇਆ। ਜਿਹੜੀ ਹੁਣ ਮੈਂ ਗੁੜ ਵਾਲੀ ਚਾਹ, ਉਹ ਤਾਂ ਅਸੀਂ ਬਾਹਰ ਬਣਾਏਂਗੇ, ਬਾਹਰ ਹੀ ਪੀਏਂਗੇ, ਬਾਹਰ ਹੀ ਬੈਠੇਂਗੇ। ਅੱਜ ਮੌਸਮ ਬਹੁਤ ਸੋਹਣਾ ਹੋਇਆ ਹੋਇਆ ਤੇ ਬਸ ਫਿਰ ਸ਼ਾਮ ਉੱਥੇ ਹੀ ਨਾਲ ਚੂਰੀ ਖਾਵਾਂਗੇ। ਬਸ ਹੁਣ ਰੋਟੀਆਂ ਮੈਂ ਕਿਹਾ ਚਲੋ ਕਿਚਨ 'ਚ ਬਣਾ ਲੈਂਦੇ ਹਾਂ, ਚਾਹ ਅਸੀਂ ਬਾਹਰ ਬਣਾ ਲਾਂਗੇ। ਚਾਹ ਪਾਣੀ ਆਪਣਾ ਬੋਇਲ ਹੋ ਰਿਹਾ ਹੈ। ਇਹ ਲੈ ਰਹੀ ਹਾਂ ਮੈਂ ਅਦਰਕ ਦਾ ਟੁਕੜਾ ਤੇ ਇਹਨੂੰ ਕੁੱਟ ਲੈਣਾ। ਵਿੱਚ ਮੈਂ ਪਾ ਰਹੀ ਹਾਂ ਦੋ ਇਲਾਇਚੀ, ਦੋ ਇਲਾਇਚੀ ਹੈ, ਦੋ ਤਿੰਨ, ਤੇ ਦੋ ਤਿੰਨ ਲੌਂਗ ਹੈਗੇ ਆ ਤੇ ਇਹਨੂੰ ਵਧੀਆ ਜਿਹਾ ਆਪਾਂ ਨੇ ਕੁੱਟ ਲੈਣਾ। ਚਲੋ ਜੀ, ਇਹ ਬੋਇਲਡ ਵਾਟਰ 'ਚ ਪਾਓ। ਪਹਿਲਾਂ ਪਾਣੀ ਜ਼ਰੂਰ ਉਬਾਲੋ। ਜਿਵੇਂ ਪਾਣੀ ਬੋਇਲ ਹੋਣਾ ਸ਼ੁਰੂ ਹੋਏ ਨਾ, ਆਪਣਾ ਅਦਰਕ, ਹਰੀ ਇਲਾਇਚੀ, ਲੌਂਗ, ਜੇ ਤੁਸੀਂ ਹੋਰ ਦਾਲਚੀਨੀ ਪਾਣੀ ਉਹ ਵੀ ਪਾ ਲਓ, that's up to you. ਤੇ ਥੋੜਾ ਸਾ ਇਹਨੂੰ ਬੋਇਲ ਹੋਣ ਦਿਓ ਬਸ। ਹੁਣ ਜਿਵੇਂ ਬੋਇਲ ਹੋ ਰਹੀ ਹੈ ਤੇ ਹੁਣ ਮੈਂ ਪਾ ਲਾਂਗੀ ਥੋੜੀ ਜੀ ਇਹਦੇ ਵਿੱਚ ਚਾਹ ਪੱਤੀ ਆਪਣੀ ਭਰ ਕੇ 2 ਚਮਚ। ਸਟਰੋਂਗ ਜੀ ਪੀਵਾਂਗੇ ਅਸੀਂ। ਇਹ ਦੇਖੋ ਕਿਵੇਂ ਬਬਲਸ ਬਣਨੇ ਸ਼ੁਰੂ ਹੋ ਗਏ ਨਾ। ਜਦੋਂ ਪਾਣੀ ਐਨ ਬੋਇਲ ਹੋ ਜਾਏ ਨਾ, ਬਸ ਫੇਰ ਪਾਓ ਪੱਤੀ। ਤੇ ਹੁਣ ਆਪਣਾ ਐਨ ਇਹਨੂੰ ਥੋੜਾ ਜਿਹਾ ਬੋਇਲ ਹੋ ਲੈਣ ਦਿਓ। ਥੋੜਾ ਮੈਂ ਸਲੋ ਕਰ ਰਹੀ ਹਾਂ ਤੇ ਅੱਛੀ ਤਰ੍ਹਾਂ ਸਾਰੀ ਖੁਸ਼ਬੂ ਰਲ ਮਿਲ ਜਾਏ। ਤੇ ਹੁਣ ਮੈਂ ਥੋੜਾ ਜਿਹਾ ਪਾ ਰਹੀ ਹਾਂ ਗੁੜ। ਗੁੜ ਮਤਲਬ ਆਪਣੇ ਹਿਸਾਬ ਨਾਲ ਪਾਓ, ਕਿਉਂਕਿ ਗੁੜ ਜਿਹੜਾ ਹੈ ਨਾ ਚੀਨੀ ਨਾਲੋਂ ਘੱਟ ਉਹ ਹੁੰਦਾ ਹੈ ਮਿੱਠਾ, ਤੇ ਇਸ ਕਰਕੇ ਗੁੜ ਥੋੜਾ ਜ਼ਿਆਦਾ ਪੈਂਦਾ। ਔਰ ਵੈਸੇ ਵੀ ਗੁੜ ਵਾਲੀ ਚਾਹ ਥੋੜੀ ਸੀ ਨਾ ਤੇਜ਼ ਅੱਛੀ ਲੱਗਦੀ ਹੈ। ਤੇ ਮੈਂ ਇੱਕ ਇਹ ਟੀਸਪੂਨ ਲੈ ਰਹੀ ਹਾਂ, ਦੋ ਤੇ ਤਿੰਨ ਪਾ ਰਹੀ ਹਾਂ। ਥੋੜੀ ਸਟਰੋਂਗ ਜੀ ਅਸੀਂ ਪੀਏਂਗੇ ਅੱਜ ਚਾਹ ਨਾ, ਕੈੜੀ ਜੀ। ਤੇ ਹੁਣ ਇਹ ਦੁੱਧ ਵੀ, ਔਰ ਬਿਲਕੁਲ ਦੁੱਧ ਨਹੀਂ ਫਟੇਗਾ ਜੇ ਤੁਸੀਂ ਇਦਾਂ ਬਣਾਓਗੇ। ਔਰ ਗੁੜ ਅੱਛੀ ਕੁਆਲਿਟੀ ਦਾ ਲੈ ਕੇ ਆਓ ਹਮੇਸ਼ਾ। ਜਿਸ ਗੁੜ 'ਚ ਸੋਡਾ ਜ਼ਿਆਦਾ ਪਾਇਆ ਹੁੰਦਾ ਨਾ, ਉਹ ਵਾਲਾ ਹੀ ਜਿਹੜਾ ਨਾ ਫਿਰ ਫਟ ਜਾਂਦਾ ਹੈ। ਤੋ ਗੁੜ ਦਾ ਆਪਣਾ ਤੁਸੀਂ ਟੇਸਟ ਕਰਕੇ ਦੇਖ ਲਓ ਔਰ ਅੱਛੀ ਤਰ੍ਹਾਂ ਇਨਕੁਆਇਰੀ ਕਰਕੇ ਫਿਰ ਆਪਣਾ ਸਟੋਰ ਤੋਂ ਗੁੜ ਖਰੀਦੋ। ਤੇ ਹੁਣ ਇਹਨੇ ਚਾਹ ਮੇਰੀ ਬੋਇਲ ਹੋ ਰਹੀ ਹੈ ਤੇ ਇਹਨੂੰ ਮੈਂ ਕਰ ਦਿੰਦੀ ਹਾਂ ਸਲੋ ਤੇ। ਤੇ ਹੁਣ ਬਣਾਉਂਦੇ ਆਪਾਂ ਚੂਰੀ ਆਪਣੀ, ਹੈਂ ਜੀ।
ਮੈਂ ਕਿਹਾ ਚਲੋ ਅੱਜ ਚੂਰੀ ਖਾਈ ਜਾਏ ਆਪਣੀ। ਇਹ ਹੁਣ ਰੋਟੀਆਂ ਵੀ ਦੇਖੋ ਗਰਮ ਪਈਆਂ, ਬਸ ਮੈਂ ਇਹਨੂੰ ਇੱਦਾਂ ਹੀ ਤੋੜਨੀ ਹੈ ਹੱਥ ਨਾਲ, ਜ਼ੋਰ ਲਾ ਕੇ ਕੁਚੂ ਮੁਚੂ ਕਰ ਲਓ ਬਸ, ਖੂਬ ਕ੍ਰਸ਼ ਕਰਕੇ ਰੋਟੀਆਂ। ਇਹ ਦੇਖੋ, ਤੇ ਉਹ ਨਾ ਇਹ ਜਿਹੜੀ ਸ਼ੱਕਰ ਹੈ, ਇਸ 'ਚ ਮੈਂ ਆਲਰੇਡੀ ਘਿਓ ਪਾਇਆ ਹੋਇਆ, ਮੋਇਸਟ ਲੱਗ ਰਹੀ ਹੋਣੀ ਹੈ ਨਾ। ਪਹਿਲਾਂ ਘਿਓ ਪਾ ਲਓ ਸ਼ੱਕਰ 'ਚ, ਫਿਰ ਇਹਦੇ ਉੱਪਰ ਵੀ ਘਿਓ ਜਾਏਗਾ, ਫਿਰ ਮਜ਼ੇਦਾਰ ਬਣੇਗੀ। ਇਹ ਦੋ, ਤਿੰਨ, ਇਹ ਚਾਰ ਮੈਂ ਟੇਬਲ ਸਪੂਨ ਪਾ ਰਹੀ ਹਾਂ ਸ਼ੱਕਰ ਦੇ। ਤੇ ਹੁਣ ਉੱਪਰ ਜਾਏਗਾ ਘਿਓ, ਇੱਕ, ਦੋ, ਤਿੰਨ ਚਮਚ ਤਾਂ ਮੈਂ ਭਰ ਕੇ ਪਾ ਦੀ। ਸ਼ੱਕਰ 'ਚ ਵੀ ਘਿਓ ਹੈ ਤੇ ਮੈਂ ਰੋਟੀਆਂ ਵੀ ਨਾ ਦੇਸੀ ਘਿਓ 'ਚ ਬਣਾਈ ਹੋਈ ਹੈ ਥੋੜ੍ਹਾ ਥੋੜ੍ਹਾ ਲਾ ਕੇ। ਜੇ ਮੈਨੂੰ ਜ਼ਰੂਰਤ ਹੋਏਗੀ, ਫਿਰ ਮੈਂ ਹੋਰ ਦੇਸੀ ਘਿਓ ਪਾ ਲਾਂਗੀ, ਹੈ ਨਾ। ਆਪਣੀ ਚੂਰੀ ਦਾ ਤਾਂ ਆਪਣਾ ਹੀ ਮਜ਼ਾ ਹੈ ਬਈ, ਬਹੁਤ ਹੈ। ਬਚਪਨ ਦੀ ਯਾਦਾਂ 'ਚ ਚਲੇ ਜਾਂਦੇ ਆ, ਇੰਨੀ ਸਵਾਦ ਲੱਗਦੀ ਹੈ ਚੂਰੀ ਖਾਓ। ਉਹ ਕਹਿੰਦੇ ਆ ਨਾ, ਪਿਛਲੇ ਹਫਤੇ ਵੀ ਮੀਂਹ ਪਿਆ ਤਾਂ ਮੇਰੇ ਹਸਬੈਂਡ ਦੀ ਫਰਮਾਇਸ਼ ਸੀ, ਕਹਿੰਦੇ ਚੂਰੀ ਨਹੀਂ ਬਣਾਈ। ਮੈਂ ਕਿਹਾ ਚਲੋ ਫਿਰ ਅੱਜ ਕਰ ਹੀ ਦੋ ਕੰਮ, ਚੂਰੀ ਤਾਂ ਖਾਣੀ ਹੈ। ਕਹਿੰਦੇ ਨਾ, ਮਾਂ ਦੀਆਂ ਪੱਕੀਆਂ ਬਥੇਰੇ ਚਿਰ ਖਾਧੀਆਂ, ਤੇਰੀਆਂ ਦਾ ਲੱਥਿਆ ਨਾ ਚਾਅ, ਭਲਾ ਜੀ ਮੈਨੂੰ ਤੇਰੀ ਸਹੁੰ, ਤੇਰੀਆਂ ਦਾ ਲੱਥਿਆ ਨਾ ਚਾਅ। ਅਸ਼ਕੇ ਇਹ ਹਾ, ਚੂਰੀ ਹੋ ਗਈ ਤਿਆਰ। ਇਹ ਦੇਖੋ, ਇਹ ਮੱਥ ਲਈ। ਹੁਣ ਮੈਂ ਇਸ 'ਚ ਨਾ ਥੋੜ੍ਹੇ ਸੇ ਨਾ ਮਨਪਸੰਦ ਬਦਾਮ ਤੇ ਅਖਰੋਟ, ਥੋੜ੍ਹਾ ਸਾ ਡਰਾਈ ਫਰੂਟ ਪਾ ਲਓ ਤੇ ਥੋੜ੍ਹਾ ਸਾ ਘਿਓ ਪਾ ਲਓ ਹੋਰ, ਤੇ ਇਹਨੂੰ ਅੱਛੀ ਤਰ੍ਹਾਂ ਕੁੱਟ ਕੇ, ਆਹਾ, ਇਹ ਦੇਖੋ ਜੀ, ਹੈ ਆਪਣਾ ਸ਼ਾਮ ਦੀ ਡਿਜ਼ਰਟ ਹੋ ਜਾਏਗੀ। ਤੇ ਨਾਲੇ ਹੁਣ ਚਾਹ ਵੀ ਆਪਣੀ ਆਲਮੋਸਟ ਰੈਡੀ ਹੈ ਤੇ ਹੁਣ ਮੈਂ ਦੁੱਧ ਪਾ ਦਿੰਦੀ ਹਾਂ। ਇਹ ਦੇਖੋ ਜੀ, ਆਹਾ, ਹੁਣ ਚਾਹ ਮੇਰੀ ਆਲਮੋਸਟ ਰੈਡੀ ਹੈ। ਤੇ ਇਹ ਦੇਖੋ, ਮੈਂ ਆਪਣੀ ਚੂਰੀ ਤਾਂ ਆਪਣੀ ਆਪਣੀ ਸਟੀਲ ਦੀ ਕੌਲੀ 'ਚ ਪਾਏਂਗੇ। ਉਹ ਜਿਹੜੀ ਆਪਣੇ ਪਹਿਲਾਂ ਪਿੰਡਾਂ 'ਚ ਹੁੰਦੀ ਸੀ ਨਾ, ਉਹ ਵਾਲੇ ਪਿੱਤਲ ਦੇ ਬੜੇ ਸੋਹਣੇ ਲੱਗਦੇ ਸੀ ਉਹ ਭਾਂਡੇ, ਛੰਨੇ। ਇਹ ਦੇਖੋ ਜੀ, ਆਪਣੀ ਹੋ ਗਈ ਚੂਰੀ ਰੈਡੀ। ਤੇ ਨਾਲ ਹੀ ਆਪਣੀ ਸ਼ੱਕਰ ਤੇ ਉੱਪਰ ਮੈਂ ਥੋੜ੍ਹਾ ਸੇ ਪਾ ਦੇਣੇ ਆ ਹੋਰ, ਤੇ ਥੋੜ੍ਹਾ ਸਾ ਘਿਓ ਹੋਰ ਪਾ ਦਿਓ। ਜਿੰਨਾ ਘਿਓ ਉਨਾ ਸਵਾਦ ਚੂਰੀ ਦਾ, ਮਜ਼ੇਦਾਰ। ਇਹ ਦੇਖੋ ਜੀ, ਚੂਰੀ ਹੋ ਗਈ ਰੈਡੀ। ਤੇ ਹੁਣ ਚਾਹ, ਹੁਣ ਚਾਹ ਵੀ ਮੇਰੀ, ਇਹ ਦੇਖੋ, ਹੁਣ ਚਾਹ ਨਾ, ਜਦੋਂ ਗੁੜ ਵਾਲੀ ਚਾਹ ਤੁਸੀਂ ਬਣਾਉਂਦੇ ਹੋ ਨਾ, ਇੱਦਾਂ ਫੈਂਟ ਫੈਂਟ ਕੇ ਬਣਾਓ। ਮੈਂ ਤਾਂ 2 ਕੱਪ ਬਣਾ ਰਹੀ ਹਾਂ ਨਾ, ਤੇ ਉਹਦੇ ਨਾਲ ਕਿਆ ਹੁੰਦਾ ਕਿ ਪੂਰਾ ਢਾਬਿਆਂ 'ਤੇ ਕਿਉਂ ਸਵਾਦ ਲੱਗਦੀ ਸਾਨੂੰ ਚਾਹ? ਕਿਉਂਕਿ ਫੈਂਟ ਕੇ ਬਣਾਉਂਦੇ ਆ। ਔਰ ਵੈਸੇ ਵੀ ਮੈਂ ਆਪਣੀ ਰੈਗੂਲਰ ਟੀ ਹਮੇਸ਼ਾ ਨਾ ਜ਼ਰੂਰ ਫੈਂਟਦੀ, ਜਿਵੇਂ ਉਬਾਲਾ ਆਉਣ ਵਾਲਾ ਹੁੰਦਾ, ਮੈਂ ਫੈਂਟਣੀ ਸ਼ੁਰੂ ਕਰ ਦਿੰਦੀ ਹਾਂ ਆਪਣੀ ਚਾਹ।
ਉਹ ਚਾਹ ਚ ਆਪਣੀ ਬਿਲਕੁਲ ਰੈਡੀ ਹੋ ਗਈ ਐਨ। ਮੈਂ ਇੱਕ ਵਾਰ ਫੇਰ ਫੈਂਟ ਲਈ। ਚਲੋ ਜੀ, ਐਨ ਗਾੜ੍ਹੀ ਗਾੜ੍ਹੀ ਕੈੜੀ ਕੈੜੀ ਚਾਹ ਗੁੜ ਵਾਲੀ, ਵਧੀਆ ਮਜ਼ੇਦਾਰ। ਹੁਣ ਕਰ ਦੋ ਚੁੱਲ੍ਹਾ ਬੰਦ ਤੇ ਹੁਣ ਚਾਹ ਪੁੰਨ ਲੈਂਦੇ ਆਪਾਂ। ਐ ਕਿੰਨੀ ਮਜ਼ੇਦਾਰ ਸੱਚੀ, ਆਹਾ ਹਾ, ਬਸ। ਬਹੁਤ ਮਜ਼ੇਦਾਰ ਡਿਜ਼ਰਟ ਦੇਸੀ ਆਪਣਾ। ਅੱਜ ਕੱਲ੍ਹ ਦੇ ਬੱਚਿਆਂ ਨੂੰ ਕੀ ਪਤਾ ਕਿ ਇਹ ਵੀ ਡਿਜ਼ਰਟ ਹੁੰਦੀ ਹੈ, ਇਹ ਵੀ ਮਿੱਠਾ ਹੁੰਦਾ। ਪਰ ਮੈਂ ਆਪਣੇ ਬੇਟੇ ਨੂੰ ਇੰਟਰੋਡਿਊਸ ਕਰਾਇਆ ਹੋ, ਉਹ ਵੀ ਬਹੁਤ ਸ਼ੌਕ ਨਾਲ ਖਾਂਦਾ। ਤੇ I hope ਕਿ ਤੁਹਾਨੂੰ ਮੇਰੀ ਇਹ ਵੀਡੀਓ ਪਸੰਦ ਆਈ ਹੋਏਗੀ ਤੇ ਜ਼ਰੂਰ ਬਣਾਇਓ ਤੁਸੀਂ ਵੀ ਤੇ ਖਾਇਓ। I hope ਤੁਸੀਂ ਵੀ ਬਣਾਉਂਦੇ ਹੋਵੋਗੇ ਤੇ ਮੇਰੇ ਨਾਲ ਆਪਣਾ ਐਕਸਪੀਰੀਅੰਸ ਜ਼ਰੂਰ ਸ਼ੇਅਰ ਕਰਿਓ। Thank you all for watching TEJI'S Kitchen.